ਸਤਿ ਸ਼੍ਰੀ ਅਕਾਲ, ਮੈਂ Ramandeep, ਤੁਸੀਂ Dastak ਸੁਣ ਰਹੇ ਹੋ, ਵੇਖ ਰਹੇ ਹੋ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ। ਵਿਆਹਾਂ ਦੀ ਗੱਲ ਕਰਨੀ ਅੱਜ। ਵਿਆਹਾਂ ਦਾ ਸੀਜ਼ਨ ਵੈਸੇ ਹੈ ਨਹੀਂ, ਇਹ ਅਕਤੂਬਰ ਅਕਤੂਬਰ ਨਵੰਬਰ ਜੇ ਚੋਂ ਸਟਾਰਟ ਹੋ ਜਾਂਦਾ ਹੁੰਦਾ ਸਾਡੇ ਇੱਧਰ ਮੌਸਮ ਦੇ ਮੁਤਾਬਕ ਪੰਜਾਬ 'ਚ, ਹੈ ਨਾ, ਇੰਡੀਆ ਦੇ ਵਿੱਚ। ਸੋ ਗੱਲ ਅੱਜ ਵਿਆਹਾਂ ਦੀ ਕਰਨੀ ਆ। ਵਿਆਹਾਂ ਨੂੰ ਲੈ ਕੇ ਮੈਂ ਸੋਚ ਰਹੀ ਸੀਗੀ ਵੀ ਕਿੱਥੋਂ ਤੋਂ ਕਿੱਥੇ ਤੱਕ ਅਸੀਂ ਪਹੁੰਚ ਗਏ ਹਾਂ, ਹਨਾ। ਕਿੰਨੀ ਸਾਦਗੀ ਨਾਲ ਪਹਿਲਾਂ ਵਿਆਹ ਹੁੰਦੇ ਸੀ, ਘਰਾਂ 'ਚ ਮਾਹੌਲ ਹੁੰਦਾ ਸੀ, ਕਿੰਨੇ ਕਿੰਨੇ ਦਿਨ ਉਹ ਰਸਮਾਂ ਚੱਲਦੀਆਂ ਸੀਗੀਆਂ ਅਤੇ ਮੇਲ ਆ ਜਾਂਦਾ ਸੀ। ਘਰਾਂ ਦੀਆਂ ਔਰਤਾਂ ਕੋਈ ਅਚਾਰ ਬਣਾ ਰਹੀ ਹੈ, ਕੋਈ ਦਾਲਾਂ ਦਲ ਰਹੀ ਹੈ, ਵਿਆਹ 'ਚ ਜੋ ਸਮਾਨ ਕੰਮ ਆਉਣਾ ਹੁੰਦਾ ਸੀ ਉਹ ਸਾਰਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀ। ਚਲੋ ਇਹ ਤਾਂ ਆਪਾਂ ਸਾਰਿਆਂ ਨੇ ਜਿਹੜੇ ਆਪਦੇ ਵਿਰਸੇ ਨਾਲ, ਪੁਰਾਣੀਆਂ ਰਹੁ ਰੀਤਾਂ ਨਾਲ ਜਿਨ੍ਹਾਂ ਨੂੰ ਪਿਆਰ ਆ, ਉਹਨਾਂ ਬਾਰੇ ਪੜ੍ਹਦੇ ਸੁਣਦੇ ਰਹਿੰਦੇ, ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ। ਪਰ ਮੈਂ ਅੱਜ ਇੱਕ ਗੱਲ ਹੋਰ ਸੋਚ ਰਹੀ ਸੀਗੀ ਕਿ ਉਦੋਂ ਤੋਂ ਲੈ ਕੇ ਅੱਜ ਤੱਕ ਹੁਣ ਵੀ ਜੇ ਅਸੀਂ ਦੇਖਦੇ ਹਾਂ ਨਾ, ਜੇ ਅਸੀਂ ਮਾਡਰਨ ਵਿਆਹਾਂ ਦੀ ਗੱਲ ਕਰੀਏ, ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਰਸਮਾਂ ਵੀ ਸਾਰੀਆਂ ਦਿਖਾਈਏ, ਅਸੀਂ ਉਹੀ ਆਪਦੇ ਪੁਰਾਣੇ ਵਿਰਸੇ ਨੂੰ ਲੈ ਕੇ ਆਈਏ, ਪਰ ਉਹਨੂੰ ਜਿਹੜੀ ਨਵੀਂ ਰੰਗਤ ਦੇਤੀ, ਜਿਹੜਾ ਨਵਾਂ ਇੱਕ, ਮੈਨੂੰ ਉਹ ਆਰਟੀਫਿਸ਼ਲ ਹੀ ਲੱਗਦਾ ਹੁੰਦਾ, ਜਾਂ ਕਹਿ ਲਓ ਕਿ ਫਿਲਮੀ ਜਿਹੜਾ ਉਹਨੂੰ ਅਸੀਂ ਰੰਗਤ ਦੇ ਦਿੰਦੇ ਹਾਂ ਨਾ, ਫਿਲਮੀ ਤਰੀਕੇ ਦੇ ਨਾਲ ਅਸੀਂ ਉਹਨੂੰ ਮਨਾਉਣਾ ਸ਼ੁਰੂ ਕਰਦੇ ਹਾਂ। ਅੱਜ ਮੈਂ ਉਹਨਾਂ ਬਾਰੇ ਮੈਂ ਸੋਚ ਰਹੀ ਸੀ ਅਤੇ ਮੈਨੂੰ ਲੱਗਿਆ ਵੀ ਆਪਾਂ ਇਹ ਗੱਲ ਵੀ ਕਰ ਸਕਦੇ ਹਾਂ। ਬਹੁਤ ਸਾਰੇ ਪੜ੍ਹੇ ਲਿਖੇ ਜਾਗਰੂਕ ਲੋਕ, ਪਰਿਵਾਰ ਇਸ ਗੱਲ ਨੂੰ ਕਹਿੰਦੇ ਆ ਜੀ ਸਾਦਾ ਜੀਵਨ ਵਧੀਆ ਸੀ, ਪਹਿਲਾਂ ਵਾਲੀਆਂ ਗੱਲਾਂ ਵਧੀਆ ਸੀ, ਪਰ ਅਸੀਂ ਆਪ ਹੀ ਕਿਤੇ ਨਾ ਕਿਤੇ ਉਹ ਭੁੱਲ ਰਹੇ ਹਾਂ। ਭੁੱਲਾਂ ਵੀ ਨਹੀਂ ਹੁੰਦੀਆਂ, ਅਸੀਂ ਇੱਛਾ ਨਾਲ ਹੀ ਕਰਦੇ ਹਾਂ। ਅੱਜ ਵੀ ਵਿਆਹ ਕਈ ਕਈ ਦਿਨ ਚੱਲਦੇ ਆ। ਅੱਜ ਹਲਦੀ ਹੋ ਗਈ ਜੀ, ਅੱਜ ਮਹਿੰਦੀ ਹੋ ਗਈ ਜੀ, ਅੱਜ ਵਟਣਾ ਹੋ ਗਿਆ ਜੀ, ਫਿਰ ਉਹ ਪਿੱਛੇ ਪੂਰੀ ਡੈਕੋਰੇਸ਼ਨ ਲਾਈ ਜਾਂਦੀ ਹੈ, ਪਿੱਛੇ ਫੁੱਲ ਮਾਲਾਵਾਂ ਟੰਗ ਕੇ, ਕਿਤੇ ਹਲਦੀ ਲਿਖਿਆ ਹੁੰਦਾ, ਕਿਤੇ ਵਟਣਾ ਲਿਖਿਆ ਹੁੰਦਾ, ਕਈਆਂ ਦੇ ਤਾਂ ਸਪੈਲਿੰਗ ਹੀ ਗਲਤ ਹੁੰਦੇ ਆ। ਪਹਿਲਾਂ ਤਾਂ ਇਹ ਦੇਖੋ ਕਿ ਅਸੀਂ ਜੇ ਪੰਜਾਬੀ ਸੱਭਿਆਚਾਰ ਵਿਖਾ ਰਹੇ ਹਾਂ ਤਾਂ ਜੋ ਕੁਛ ਲਿਖਿਆ ਹੁੰਦਾ ਉੱਤੇ ਉਹਦੇ ਅਸੀਂ ਜਿਹੜੇ ਉਹਦੇ ਅੱਖਰ ਨੇ ਉਹਨਾਂ ਨੂੰ ਸਹੀ ਸ਼ੁੱਧ ਪੰਜਾਬੀ 'ਚ ਅਸੀਂ ਲਿਖੀਏ। ਪਹਿਲੀ ਤਾਂ ਗੱਲ ਇਹ ਆ। ਫਿਰ ਸਾਡੇ ਆਉਂਦੀ ਹੈ ਗੱਲ ਪਹਿਰਾਵੇ 'ਤੇ। ਜਿਵੇਂ ਅੱਗੇ ਹੁੰਦਾ ਸੀ, ਆਪਾਂ ਇੱਕ ਗਾਣਾ ਵੀ ਸੁਣਦੇ ਹਾਂ ਵੀ ਬਣੀ ਫਿਰਦੀਆਂ ਨੀ ਫਰੂਟ ਸੋਹਣੀਆਂ, ਹੈ ਨਾ, ਵੀ ਅਲੱਗ ਅਲੱਗ ਰੰਗਾਂ ਦੇ ਸੂਟ ਪਾਏ ਆ, ਰੰਗ ਬਰੰਗੀਆਂ ਕੁੜੀਆਂ ਚਿੜੀਆਂ, ਮਤਲਬ ਮਾਹੌਲ ਇੱਕ ਬਣਿਆ ਹੁੰਦਾ। ਹੁਣ ਕੀ ਬਣ ਗਿਆ? ਹੁਣ ਡਰੈਸ ਕੋਡ ਬਣ ਗਿਆ ਜੀ। ਜੇ ਹਲਦੀ ਹੈ, ਬਟਣਾ ਲਾਉਣਾ ਤਾਂ ਸਾਰਿਆਂ ਨੇ ਪੀਲੇ ਸੂਟ ਪਾਉਣੇ ਆ। ਜੇ ਕੁੜੀ ਦੇ ਮਹਿੰਦੀ ਲੱਗਣੀ ਆ ਤਾਂ ਜਿਹੜੇ ਖਾਸ ਖਾਸ ਹੁੰਦੀਆਂ ਔਰਤਾਂ ਉਹਨਾਂ ਨੇ ਹਰੇ ਰੰਗ ਦੇ ਸੂਟ ਪਾ ਲੈਣੇ ਆ ਇੱਕੋ ਜਿਹੇ। ਉਹ ਜਿਵੇਂ ਅੱਗੇ ਹੁੰਦਾ ਸੀ ਨਾ ਵੀ ਵਰਦੀ ਬਣ ਗਈ।
ਅਤੇ ਉਹ ਬੜਾ ਮੇਰਾ ਆਪਣਾ, ਹੋ ਸਕਦਾ ਤੁਹਾਡੇ ਵਿਚਾਰ ਹੋਰ ਹੋਣ, ਪਰ ਮੈਨੂੰ ਲੱਗਦਾ ਹੁੰਦਾ ਵੀ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਆਰਟੀਫਿਸ਼ਲ ਰੰਗਤ ਦੇ ਦਿੰਦੀਆਂ ਵਿਆਹਾਂ ਨੂੰ, ਇਹਦੇ 'ਚ ਉਹਦੀ ਜਿਹੜੀ ਅਸਲ ਚੀਜ਼ ਹੈਗੀ ਉਹ ਕਿਤੇ ਨਾ ਕਿਤੇ ਪਿੱਛੇ ਹੀ ਰਹਿ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਕਿਤੇ ਨਾ ਕਿਤੇ ਨਹੀਂ, ਸੱਚੀ ਹੀ ਖਤਮ ਹੋ ਰਹੀ ਆ। ਸੋ ਇਹ ਗੱਲਾਂ ਮੇਰੇ ਦਿਮਾਗ 'ਚ ਆਉਂਦੀਆਂ ਸੀਗੀਆਂ। ਬਾਕੀ ਜੇ ਆਪਾਂ ਕਹੀਏ ਸਾਦੇ ਵਿਆਹ, ਸਾਦੇ ਵਿਆਹ ਕਿਹੜੇ ਹੁੰਦੇ ਨੇ? ਉਹੀ ਹੁੰਦੇ ਆ ਜਿਹਦੇ 'ਚ ਬਹੁਤਾ ਜ਼ਿਆਦਾ ਇਸ ਤਰ੍ਹਾਂ ਦਾ ਖਰਚ ਨਾ ਹੋਵੇ, ਜਿਹਦੇ ਬਿਨਾਂ ਵੀ ਸਰ ਸਕਦਾ। ਮੇਲ ਆਉਂਦਾ, ਲੰਮੀਆਂ ਹੇਕਾਂ ਵਾਲੇ ਗੀਤ ਗਾਉਂਦੇ ਆ, ਪੁਰਾਣੀਆਂ ਬਜ਼ੁਰਗ ਔਰਤਾਂ ਤੋਂ ਸਾਡੀਆਂ ਨਵੀਆਂ ਕੁੜੀਆਂ ਸਿੱਖਦੀਆਂ। ਮੇਰੀ ਉਮਰ ਦੀਆਂ, ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਬੜਾ ਸ਼ੌਂਕ ਆ ਵੀ ਮੈਨੂੰ ਲੰਬੀ ਹੇਕ ਵਾਲਾ ਗੀਤ ਮੈਂ ਸਿੱਖਾਂ ਜਾਂ ਗਾਵਾਂ, ਅਤੇ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਂ ਗਾਉਣ ਦੀ ਕੋਸ਼ਿਸ਼ ਕਰਦੀ ਹਾਂ, ਸਿੱਖਦੀ ਵੀ ਰਹਿੰਦੀ ਹਾਂ। ਉਹਨਾਂ ਚੀਜ਼ਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ। ਅਸੀਂ ਸਟੇਜੀ ਪਰਫੋਰਮੈਂਸ ਲਈ ਵੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਤਿਆਰੀਆਂ ਕਰਦੇ ਹਾਂ। ਹੁਣ ਤੁਸੀਂ ਦੇਖੋ ਸਾਡੇ ਚੋਂ ਕਿੰਨੇ ਜਾਣੇ ਆ ਕਿ ਅਸੀਂ ਵਿਆਹ 'ਤੇ ਆਹ ਪਰਫੋਰਮੈਂਸ ਦੇਣੀ ਆ। ਉੱਥੇ ਫਿਰ ਇੱਕ ਪਾਸਿਓਂ ਆਦਮੀ ਆਉਂਦਾ, ਇੱਕ ਪਾਸਿਓਂ ਔਰਤ ਆਉਂਦੀ ਹੈ, ਜੋੜੀਆਂ ਦੇ ਰੂਪ 'ਚੋਂ ਗਾਣਿਆਂ 'ਤੇ ਨੱਚਦੇ ਆ, ਵੇਖੋ ਸੋਹਣਾ ਬੜਾ ਲੱਗਦਾ ਹੈ ਨਾ ਇਹ ਸਾਰਾ ਕੁਛ। ਫਿਰ ਇਹਨੂੰ ਫਿਲਮੀ ਤਾਂ ਹੀ ਆਪਾਂ ਕਹਿੰਦੇ ਆ ਨਾ ਵੀ ਇਹ ਸਾਰਾ ਕੁਛ ਤਾਂ ਅਸੀਂ ਫਿਲਮਾਂ 'ਚ ਹੁੰਦਾ ਵੇਖਦੇ ਆਏ ਸੀਗੇ। ਜਦੋਂ ਅਸੀਂ ਆਪਦੇ ਘਰਾਂ 'ਚ ਵਿਆਹਾਂ 'ਚ ਇੱਦਾਂ ਦਾ ਕਰਨ ਲੱਗੇ, ਉਹਦੇ 'ਚ ਇੱਕ ਨੈਚੁਰਲ ਵੀ, ਕੁਦਰਤੀਪਣ ਵੀ ਹੋਣਾ ਚਾਹੀਦਾ, ਨੈਚੁਰਲ ਤੁਹਾਨੂੰ ਦਿਖਣਾ ਚਾਹੀਦਾ ਸਾਰਾ ਕੁਛ। ਵੀ ਕੋਈ ਨੱਚਣਾ ਚਾਹੁੰਦਾ, ਗਾਣਾ ਚੱਲ ਰਿਹਾ, ਉੱਠੋ ਆਰਾਮ ਨਾਲ, ਬੰਦਾ ਬਾਂਹ ਫੜ ਕੇ ਖਿੱਚ ਲਿਆਉਂਦਾ ਆਪਦੀ ਵਾਈਫ ਨੂੰ ਵੀ ਆ ਜਾ ਨੱਚੀਏ, ਜਾਂ ਉਹ ਕਹਿ ਦਿੰਦੀ ਆ ਵੀ ਇਹਦੇ 'ਤੇ ਆਪਾਂ ਦੋਨੋਂ ਨੱਚਾਂਗੇ। ਜ਼ਰੂਰੀ ਨਹੀਂ ਤੁਹਾਡੇ ਸਟੈਪ ਮਿਲਣੇ ਚਾਹੀਦੇ, ਜ਼ਰੂਰੀ ਨਹੀਂ ਤੁਸੀਂ ਇੱਕੋ ਜਿਹਾ ਹੀ ਡਾਂਸ ਕਰਨਾ ਹੈ ਨਾ। ਉਹ ਇੱਕ ਖੁਸ਼ੀ ਹੁੰਦੀ ਆ, ਖੁਸ਼ੀ ਸਾਂਝੀ ਕਰਨੀ ਹੁੰਦੀ ਆ। ਪਰ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੰਨਾ ਕੁ ਆਰਟੀਫਿਸ਼ਲ ਬਣਾ ਲਿਆ ਕਿ ਜਿਹੜੀ ਉਹ ਅਸਲ ਰੰਗਤ ਹੈ, ਅਸਲ ਮਜ਼ਾ, ਉਹ ਖਤਮ ਹੁੰਦਾ ਜਾ ਰਿਹਾ। ਹੁਣ ਤੁਸੀਂ ਕਹੋਗੇ ਵੀ ਇਹ ਤਾਂ ਵੱਖੋ ਵੱਖਰੇ ਸ਼ੌਂਕ ਆ, ਸਾਨੂੰ ਇੱਦਾਂ ਵਧੀਆ ਲੱਗਦਾ। ਬੇਸ਼ੱਕ ਲੱਗਦਾ ਹੋਊਗਾ, ਜਿਹੜੇ ਕਰਦੇ ਉਹਨਾਂ ਨੂੰ ਲੱਗਦਾ ਹੀ ਹੈ। ਪਰ ਜਿਵੇਂ ਮੈਂ ਹੁਣ ਯੂਟਿਊਬ ਚੈਨਲ ਕਈ ਮੈਂ ਦੇਖਣ ਲੱਗ ਜਾਂਦੀ ਹਾਂ ਵੀ ਕਿਸੇ ਨੇ ਕੋਈ ਵਿਆਹ ਦਾ ਬਲੌਗ ਦਿਖਾਇਆ ਕਿ ਦੇਖੀਏ, ਤਾਂ ਮੇਰੀ ਇਹ ਸੋਚ ਹੁੰਦੀ ਆ ਕਿ ਨਹੀਂ, ਕਿਤੇ ਵੀ ਉਹ ਅਸਲੀਪਣ ਨਜ਼ਰ ਨਹੀਂ ਆ ਰਿਹਾ। ਹੁਣ ਫਿਲਮਾਂ ਵੀ ਜਦੋਂ ਬਣਦੀਆਂ ਨਾ, ਸੱਭਿਆਚਾਰ ਦਿਖਾਉਂਦੀਆਂ ਨੇ ਕਿ ਅੱਜ ਮੰਜੇ ਬਿਸਤਰੇ ਫਿਲਮ ਬਣੀ ਆ, ਵੀ ਪਹਿਲਾਂ ਮੰਜੇ ਬਿਸਤਰੇ ਪਿੰਡ ਚੋਂ ਇਕੱਠੇ ਕਰਦੇ ਸੀ, ਉਹ ਰਿਵਾਜ ਸੀਗਾ, ਨਾਂ ਲਿਖੇ ਜਾਂਦੇ ਸੀ, ਫਲਾਨਿਆਂ ਦੇ ਘਰੋਂ ਆਹ ਗਦੈਲਾ ਆਇਆ, ਬਿਸਤਰਾ ਆਇਆ, ਮੰਜੇ ਆਏ, ਹੈ ਨਾ, ਫਿਰ ਉਹ ਵਾਪਸ ਕੀਤੇ ਜਾਂਦੇ ਸੀ। ਕਿੰਨੀ ਸੋਹਣੀ ਗੱਲ ਸੀ। ਅਤੇ ਉਹ ਅਸਲ ਦਾ ਸੱਭਿਆਚਾਰ ਸਾਡੀਆਂ ਫਿਲਮਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ, ਅਤੇ ਅਸੀਂ ਜਿਹੜੇ ਅਸਲੀ ਲੋਕ ਹਾਂ, ਅਸੀਂ ਜਿਹੜੇ ਦੁਹਾਈਆਂ ਪਾਉਂਦੇ ਹਾਂ ਵੀ ਅਸੀਂ ਸੱਭਿਆਚਾਰ ਦੀ ਸਾਂਭ ਸੰਭਾਲ ਕਰ ਰਹੇ ਹਾਂ, ਉਹਨੂੰ ਬਚਾ ਰਹੇ ਹਾਂ, ਅਤੇ ਅਸੀਂ ਉਹਨੂੰ ਆਰਟੀਫਿਸ਼ਲ ਰੂਪ ਦੇਈ ਜਾਂਦੇ ਹਾਂ।
ਇਹ ਦੋਨੋਂ ਜਿਹੜੀਆਂ ਗੱਲਾਂ ਨੇ ਨਾ, ਇਹ ਥੋੜ੍ਹੀਆਂ ਮੈਨੂੰ ਅਟਪਟੀਆਂ ਜਿਹੀਆਂ ਲੱਗੀਆਂ। ਹੁਣ ਤਾਂ ਜਦੋਂ ਇੰਨਾ ਕੁ ਵਿਆਹਾਂ ਦਾ ਜਿਹੜਾ ਹੋ ਗਿਆ ਖਰਚਾ ਹੋਣਾ ਸ਼ੁਰੂ ਹੋ ਗਿਆ, ਵੀ ਅੱਗੇ ਹੁੰਦਾ ਸੀ ਵੀ ਚਲੋ ਪੈਲੇਸ 'ਚ ਵਿਆਹ ਕਰਨਾ, ਵੀ ਜਗ੍ਹਾ ਦੀ ਕਮੀ ਹੈ, ਕਿਸੇ ਦਾ ਘਰ ਛੋਟਾ, ਵਿਹੜਿਆਂ 'ਚ ਉਨੀ ਥਾਂ ਨਹੀਂ, ਤਾਂ ਇੱਕ ਸਹੂਲਤ ਸੀਗੀ ਕਿ ਮੈਰਿਜ ਪੈਲੇਸ ਦੀ ਸ਼ੁਰੂਆਤ ਕਰਤੀ ਸੀ ਕਿ ਉਸ ਜਗ੍ਹਾ ਨੂੰ ਤੁਸੀਂ ਇੱਕ ਦਿਨ ਲਈ ਕਿਰਾਏ 'ਤੇ ਲੈ ਲਓ ਤਾਂ ਕਿ ਤੁਹਾਡਾ ਸਾਰਾ ਮੇਲ ਗੇਲ, ਸਾਰੀ ਬਰਾਤ ਉਸ ਇੱਕ ਦਿਨ ਉਹਦੇ 'ਚ ਐਡਜਸਟ ਹੋ ਸਕਣ, ਹੈ ਨਾ। ਪਰ ਹੁਣ ਇਹ ਜੇ ਆਪਾਂ ਸੋਚੀਏ, ਇਹ ਗੱਲ ਕਿੱਥੋਂ ਕਿੱਥੇ ਅੱਪੜ ਗਈ। ਹੁਣ ਜੇ ਕਿਸੇ ਦਾ ਵਿਆਹ ਹੁੰਦਾ ਨਾ ਵੀ ਫਲਾਨਿਆਂ ਨੇ ਵਿਆਹ ਕਰਨਾ, ਅੱਛਾ ਕਿਹੜੇ ਪੈਲੇਸ 'ਚ, ਉੱਥੋਂ ਹੀ ਉਹਨਾਂ ਦੀ ਔਕਾਤ ਕਹਿ ਲਓ, ਉਹਨਾਂ ਦੇ ਫਾਈਨਾਂਸਿਸ ਦਾ ਅੰਦਾਜ਼ਾ ਲਾ ਲਿਆ ਜਾਂਦਾ ਵੀ ਜੇ ਛੋਟਾ ਜਿਹਾ, ਅੱਛਾ ਉੱਥੇ ਕਰਨਾ, ਜੇ ਕਹੋ ਫਲਾਨੇ, ਅੱਛਾ ਉੱਥੇ ਕਰਨਾ। ਮਤਲਬ ਇਸ ਤਰ੍ਹਾਂ ਦੂਜੇ ਲੋਕ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਹੈਸੀਅਤ ਨੂੰ। ਅਤੇ ਕਈ ਕੁੜੀਆਂ ਵਾਲੇ ਫਿਰ ਔਖੇ ਸੌਖੇ ਹੋ ਕੇ ਵੀ ਕਰਦੇ ਆ ਵੀ ਉਹਨਾਂ ਦੀ ਡਿਮਾਂਡ ਹੈ ਵੀ ਵਿਆਹ ਵਧੀਆ ਕਰਿਓ, ਚੰਗਾ ਪੈਲੇਸ ਹੋਵੇ, ਹੋਰ ਸਾਡੀ ਕੋਈ ਡਿਮਾਂਡ ਨਹੀਂ। ਮਤਲਬ ਇਹ ਸਾਰਾ ਕੁਛ ਹੀ ਚੱਲਦਾ। ਅਤੇ ਤਾਂ ਫਿਰ ਮੈਨੂੰ ਲੱਗਿਆ ਵੀ ਇਹਦੇ ਬਾਰੇ ਆਪਾਂ ਸੋਚੀਏ, ਜੇ ਅਸੀਂ ਸੱਚੀ ਦਿਲੋਂ ਚਾਹੁੰਦੇ ਹਾਂ, ਅਸੀਂ ਫਿਕਰਮੰਦੀ 'ਚ ਹੈਗੇ ਹਾਂ ਵੀ ਅਸੀਂ ਆਪਦੇ ਸੱਭਿਆਚਾਰ ਨੂੰ, ਆਪਦੇ ਉਸੇ ਵਿਰਸੇ ਨੂੰ ਮੁੜ ਕੇ ਬਰਕਰਾਰ ਕਰਨਾ, ਰੱਖਣਾ, ਉਹਨੂੰ ਉਹੀ ਰੀਤ ਚਲਾਉਣੀ ਆ, ਤਾਂ ਉਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਘਰੇ ਸ਼ੁਰੂ ਕਰੀਏ। ਅਸੀਂ ਕਈ ਵਾਰ ਹੁਣ ਕਹਿੰਦੇ ਹਾਂ ਵੀ ਅਸੀਂ ਜੀ ਉਵੇਂ ਹੀ ਕਰਨਾ, ਅਸੀਂ ਮੰਜੇ ਜੋੜ ਕੇ ਸਪੀਕਰ ਲਾਉਣਾ, ਉਹ ਆਪਾਂ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਈ ਵਿਆਹਾਂ 'ਚ ਮੈਂ ਦੇਖਿਆ। ਅਤੇ ਪਰ ਉਹ ਸਾਡੇ ਅੱਜ ਦੇ ਬੱਚੇ ਕਹਿ ਦਿੰਦੇ ਆ ਵੀ ਇਹ ਕੀ ਹੋਇਆ, ਸਾਊਂਡ ਸਿਸਟਮ ਵਧੀਆ ਆ ਗਿਆ, ਵਧੀਆ ਚੱਲ ਰਿਹਾ, ਅੰਦਰ ਅੰਦਰ ਆਪਾਂ ਲੋਕਾਂ ਨੂੰ ਡਿਸਟਰਬ ਨਹੀਂ ਕਰਨਾ, ਆਪਾਂ ਆਪਦੇ ਅੰਦਰ ਰੱਖੀਏ, ਘਰ ਦੇ ਡਰਾਇੰਗ ਰੂਮ 'ਚ ਰੱਖੀਏ, ਆਪਦੇ ਸਪੀਕਰ ਲਾਈਏ। ਉਹ ਉਹਨਾਂ ਦੀ ਗੱਲ ਵੀ ਸਹੀ ਆ। ਸੱਭਿਆਚਾਰ ਦਿਖਾਉਣ ਦੇ ਤਰੀਕੇ ਹੋਰ ਬੜੇ ਹੁੰਦੇ ਆ। ਤੋਂ ਪਹਿਲਾਂ ਸੱਭਿਆਚਾਰ ਦੇ ਵਿੱਚ ਆਉਂਦੀ ਹੈ ਸਾਦਗੀ, ਦੂਜੀ ਚੀਜ਼ ਹੁੰਦੀ ਹੈ ਕੁਦਰਤੀਪਣ ਉਹਦੇ 'ਚ ਸ਼ਾਮਲ ਹੋਵੇ, ਤੀਜੀ ਹੁੰਦੀ ਹੈ ਵੀ ਜਿਹੜੀਆਂ ਅਲੋਪ ਜੇ ਹੋ ਗਈਆਂ ਰਸਮਾਂ, ਵੀ ਇਸ ਵੇਲੇ ਆਹ ਕਰਦੇ ਸੀ, ਨਹਾਈ ਧੋਈ ਕਰ ਲਈਦੀ ਸੀ ਹਨੇਰੇ ਹਨੇਰੇ ਹੀ, ਮਤਲਬ ਦਿਨ ਚੜ੍ਹਨ ਤੋਂ ਪਹਿਲਾਂ ਨਹਾਈ ਧੋਈ ਹੁੰਦੀ ਸੀਗੀ, ਉਸੇ ਦਿਨ ਜਦੋਂ ਵਿਆਹ ਹੁੰਦਾ ਸੀ ਸੁੱਚਾ ਸੂਟ ਪਾਇਆ ਜਾਂਦਾ ਸੀ ਕੁੜੀ ਨੂੰ, ਸੁੱਚਾ ਹੀ ਮੁੰਡੇ ਨੂੰ ਪਾਇਆ ਜਾਂਦਾ ਸੀ। ਹੁਣ ਅਸੀਂ ਉਹ ਵੀ ਇੱਕ ਦਿਨ ਪਹਿਲਾਂ ਕਰਦੇ ਹਾਂ ਵੀ ਮੂਵੀ ਵਾਲੇ ਨੇ ਸਵੇਰੇ ਨਹੀਂ ਆਉਣਾ ਜੀ ਚਾਰ ਵਜੇ, ਹੁਣੇ ਕੰਮ ਨਿਬੇੜ ਦਈਏ। ਸੋ ਇਹ ਗੱਲਾਂ ਬਹੁਤ ਸਾਰੀਆਂ ਨੇ, ਜੇ ਅਸੀਂ ਚਾਹੀਏ ਤਾਂ ਇਹਨਾਂ ਨੂੰ ਬਦਲਿਆ ਜਾ ਸਕਦਾ, ਨਹੀਂ ਤਾਂ ਫਿਰ ਚੱਲ ਹੀ ਰਿਹਾ ਸਿਸਟਮ, ਫਿਰ ਦੁਹਾਈਆਂ ਨਹੀਂ ਆਪਾਂ ਨੂੰ ਪਾਉਣੀਆਂ ਚਾਹੀਦੀਆਂ ਜੀ। ਅਸੀਂ ਸੱਭਿਆਚਾਰ ਦੀ ਸੇਵਾ ਕਰ ਰਹੇ ਹਾਂ, ਅਸੀਂ ਉਹਨੂੰ ਬਚਾ ਰਹੇ ਹਾਂ, ਕਿਤੇ ਨਾ ਕਿਤੇ ਅਸੀਂ ਉਹਨੂੰ ਵਿਗਾੜ ਰਹੇ ਹਾਂ। ਹੁਣ ਬੱਚੇ ਵੀ, ਅਗਲੀ ਪੀੜ੍ਹੀ ਵੀ ਕਨਫਿਊਜ਼ ਹੁੰਦੀ ਆ, ਜੇ ਉਹਨਾਂ ਨੂੰ ਕਿਤਾਬਾਂ ਪੜ੍ਹਾਈਏ ਵੀ ਆਹ ਪੁਰਾਣੀਆਂ ਪੜ੍ਹੋ ਜੀ, ਆਹ ਸਾਡਾ ਸੀਗਾ, ਉਹ ਉੱਥੇ ਉਹਨੂੰ ਦੇਖਣ, ਜੋ ਅੱਜ ਸੱਭਿਆਚਾਰ ਪੇਸ਼ ਕੀਤਾ ਜਾ ਰਿਹਾ ਉਹ ਉਹਨੂੰ ਦੇਖਣ, ਤਾਂ ਉਹ ਵੀ ਇੱਕ ਤਰ੍ਹਾਂ ਦੀ ਨਾ ਉਹ ਵੀ ਦੁਵਿਧਾ 'ਚ ਆ ਜਾਂਦੇ ਆ। ਸੋ ਸਾਰੇ ਫਿਕਰਮੰਦਾਂ ਨੂੰ ਸੱਚੀ ਮੁੱਚੀ ਦਾ ਫਿਕਰ ਜੇ ਅਸੀਂ ਚਾਹੁੰਦੇ ਹਾਂ ਤਾਂ ਕੁਛ ਚੀਜ਼ਾਂ ਨੂੰ ਸ਼ੁਰੂ ਕਰਨਾ ਚਾਹੀਦਾ ਫਿਰ ਤੋਂ, ਕੁਛ ਕੁ ਨੂੰ ਬੰਦ ਕਰਨਾ ਚਾਹੀਦਾ ਦੇਖਾ ਦੇਖੀ। ਚਮਕ ਧਮਕ ਜੀ ਜਿਹੜੀ ਅਸੀਂ ਵਿਆਹਾਂ 'ਚ ਕਰਦੇ ਹਾਂ, ਚਲੋ ਗਹਿਣੇ ਪਾਉਣਾ ਵੀ ਕੁੜੀਆਂ ਦਾ ਸ਼ੌਕ ਆ, ਔਰਤਾਂ ਦਾ, ਹੈ ਨਾ, ਉਹ ਪਾ ਲੈਂਦੀਆਂ ਆਪਦੀ ਮਨਪਸੰਦ, ਬਹੁਤ ਤਰ੍ਹਾਂ ਦੇ ਗਹਿਣੇ ਮਿਲਦੇ ਆ। ਸੂਟ ਵੀ ਅੱਜ ਕੱਲ੍ਹ ਉਹੀ ਚੱਲ ਪਏ, ਪੁਰਾਣੇ ਗਰਾਰੇ ਸ਼ਰਾਰੇ ਚੱਲ ਪਏ, ਉਹ ਪਾਉਂਦੀਆਂ ਕੁੜੀਆਂ, ਕੋਈ ਸਲਵਾਰ ਕਮੀਜ਼ ਪਾਉਂਦੀਆਂ ਕੋਈ, ਚਲੋ ਉਹ ਵੀ। ਪਰ ਜਿਹੜਾ ਇਹ ਵੀ ਇੱਕੋ ਜਿਹੀ ਵਰਦੀ ਨੁਮਾ ਅਸੀਂ ਸਟੇਜ ਦਾ ਉੱਥੇ ਨੁਮਾਇਸ਼ ਜਿਹੀ ਲਾਉਂਦੇ ਹਾਂ, ਸੌਰੀ ਕਈਆਂ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ, ਪਰ ਮੈਨੂੰ ਇਹ ਲੱਗਿਆ ਕਿ ਉਹ ਸਾਰਾ ਕੁਛ ਨਾ ਆਰਟੀਫਿਸ਼ਲ ਲੱਗਦਾ। ਅਤੇ ਬਹੁਤ ਸਾਰੇ ਸਾਡੇ ਚੋਂ ਇਹੋ ਜਿਹਾ ਘਰ ਆ ਕੇ ਗੱਲਾਂ ਵੀ ਅਸੀਂ ਕਰਦੇ ਹਾਂ ਕਿ ਉਸ ਵਿਆਹ 'ਚ ਤਾਂ ਆਹ ਚੀਜ਼ ਬਾਹਲੀ ਵਧੀਆ ਨਹੀਂ ਲੱਗੀ, ਆਹ ਚੀਜ਼ ਠੀਕ ਸੀ। ਸੋ ਵੈਸੇ ਤਾਂ ਸਾਨੂੰ ਸਮੇਂ ਦੇ ਨਾਲ ਚੱਲਣਾ ਚਾਹੀਦਾ, ਜਿਹੜੇ ਜਿਹੜੇ ਬਦਲਾਅ ਸਮੇਂ ਅਨੁਸਾਰ ਆਉਂਦੇ ਆ ਉਹ ਸਾਨੂੰ ਅਡੋਪਟ ਵੀ ਕਰਨੇ ਚਾਹੀਦੇ ਆ, ਆਪਣੇ ਮਨ ਦੀ ਇਹ ਮੌਜ ਆ। ਪਰ ਉੱਥੇ ਸਮੱਸਿਆ ਆਉਂਦੀ ਹੈ ਜਦੋਂ ਜਿਨ੍ਹਾਂ ਦੀ ਸਾਰਿਆਂ ਦੀ ਜੇਬ ਇੱਕੋ ਜਿਹੀ ਨਹੀਂ ਹੁੰਦੀ, ਜਿਨ੍ਹਾਂ ਦੀ ਜੇਬ ਅਲਾਓ ਨਹੀਂ ਕਰਦੀ, ਪਰ ਫਿਰ ਉਹਨਾਂ ਦੇ ਬੱਚਿਆਂ ਦੀਆਂ ਰੀਝਾਂ ਵੀ ਉਮੜਦੀਆਂ ਵੀ ਅਸੀਂ ਉਵੇਂ ਹੀ ਕਰਨਾ। ਫਿਰ ਉਹ ਪ੍ਰੈਸ਼ਰ ਹੋ ਜਾਂਦਾ ਕਿਤੇ ਨਾ ਕਿਤੇ, ਮਾਪਿਆਂ ਨੂੰ ਲੱਗਦਾ ਵੀ ਅਸੀਂ ਆਹ ਰੀਝ ਵੀ ਪੂਰੀ ਕਰ ਦਈਏ, ਵੀ ਕਿਤੇ ਸਾਥੋਂ ਇਹਦੇ ਮਨ 'ਚ ਇੱਛਾ ਨਾ ਰਹਿ ਜੇ, ਸਾਥੋਂ ਉਹ ਹੋਵੇ ਨਾ, ਫਿਰ ਉਹ ਔਖਿਆਂ ਹੋ ਕੇ ਕਰਦੇ ਆ, ਫਿਰ ਉਹ ਕਰਜ਼ਾ ਵੀ ਚੱਕਦੇ ਆ, ਬੜਾ ਕੁਛ ਹੁੰਦਾ। ਸੋ ਅਸੀਂ ਸਾਰਿਆਂ ਨੇ ਇਹਨਾਂ ਗੱਲਾਂ ਵੱਲ ਵੀ ਆਪਾਂ ਦੇਈਏ ਧਿਆਨ ਦੇਈਏ। ਇਹ ਗੱਲ ਤਾਂ ਵੀ ਮੇਰੇ ਚੇਤੇ 'ਚ ਆਈ ਵੀ ਮੈਂ ਇਹਦੇ 'ਤੇ ਗੱਲ ਕਰਾਂ। ਪਿਛਲੇ ਦਿਨੀਂ ਕਿਸੇ ਨਾਲ ਗੱਲ ਹੋ ਰਹੀ ਸੀਗੀ, ਨੌਜਵਾਨ ਕੁੜੀ, ਉਹ ਕਹਿੰਦੀ ਕਹਿੰਦੀ ਵੀ ਵਿਆਹ ਤਾਂ ਦੇਖੋ ਜੇ ਕਿਸੇ ਨੇ ਸਾਦਾ ਕਰਨਾ ਕੋਰਟ ਜਾ ਕੇ ਵੀ ਹੋ ਜਾਂਦਾ, ਕਾਨੂੰਨੀ ਵਿਆਹ ਵੀ ਹੋ ਜਾਂਦਾ, ਅਤੇ ਆਨੰਦ ਕਾਰਜ ਜਾਂ ਤੁਹਾਡੇ ਸੱਤ ਫੇਰੇ, ਇਹੀ ਰਸਮ ਹੁੰਦੀ ਆ ਵਿਆਹ ਲਈ, ਅਤੇ ਉਸ ਤੋਂ ਉਦੋਂ ਬਾਅਦ ਦਾ ਜਿਹੜਾ ਕੁਛ ਹੁੰਦਾ ਉਹ ਸਟੇਟਸ ਸਿੰਬਲ ਹੁੰਦਾ ਵੀ ਉਹ ਅਸੀਂ ਵੱਡੀ ਵੱਡੇ ਲੋਕਾਂ ਨਾਲ ਮੱਥਾ ਲਾਇਆ ਤਾਂ ਆਹ ਕਰਨਾ, ਵੱਡੀ ਹੈਸੀਅਤ ਵਾਲੇ ਲੋਕ ਆ ਤਾਂ ਇੱਦਾਂ ਕਰਨਾ। ਸੋ ਉਹ ਗੱਲਾਂ ਥੋੜ੍ਹੀਆਂ ਅਜੀਬ ਲੱਗਦੀਆਂ। ਜਿੰਨੇ ਸਾਦੇ ਢੰਗ ਨਾਲ ਵਿਆਹ ਨੂੰ ਨੇਪਰੇ ਚਾੜਾਂਗੇ, ਦੇਖੋ ਅੰਦਰ ਖਾਤੇ ਕਿਸੇ ਕੋਲ ਬਹੁਤਾ ਉਹ ਆਪਦੇ ਬੱਚਿਆਂ ਤੋਂ ਲੁਕਾਉਂਦਾ ਨਹੀਂ, ਕਿਸੇ ਕੋਲ ਥੋੜ੍ਹਾ ਖੁਸ਼ੀਆਂ ਦੇਣ ਦੀ ਉਹ ਵੀ ਕੋਸ਼ਿਸ਼ ਕਰਦੇ ਆ ਵੀ ਅਸੀਂ ਝੋਲੀ ਬੱਚਿਆਂ ਦੀ ਖੁਸ਼ੀਆਂ ਨਾਲ ਭਰ ਕੇ ਭੇਜੀਏ। ਪਰ ਜਦੋਂ ਅਸੀਂ ਦਿਖਾਵਾ ਲੋਕਾਂ ਦੀ ਭੀੜ ਦੇ ਵਿੱਚ ਕਰਦੇ ਆ ਨਾ ਉਹਦਾ, ਤਾਂ ਉਹ ਥੋੜ੍ਹਾ ਜਿਹਾ ਅਟਪਟਾ ਲੱਗਦਾ। ਅਤੇ ਇਹਨਾਂ ਗੱਲਾਂ ਵੱਲ ਵੀ ਆਪਾਂ ਧਿਆਨ ਦੇਣਾ, ਸਾਡੇ ਲਈ ਰਹਿਤ ਮਰਿਆਦਾ ਜ਼ਰੂਰੀ ਹੈ। ਜੇ ਸਿੱਖ ਪਰਿਵਾਰ ਹੈ, ਸਰਦਾਰ ਫੈਮਿਲੀ ਆ, ਤਾਂ ਆਨੰਦ ਕਾਰਜ ਕਿਵੇਂ ਕਰਨੇ ਆ, ਕਿੰਨੀ ਕੁ ਸੁਹਿਰਦਤਾ ਨਾਲ ਕਰਨੇ ਆ ਉਹ। ਜੇ ਅਸੀਂ ਹਿੰਦੂ ਪਰਿਵਾਰ ਹਾਂ, ਅਸੀਂ ਫੇਰੇ ਮਤਲਬ ਕਰਦੇ ਹਾਂ ਹੈ ਨਾ ਅਗਨ ਦੇ ਦੁਆਲੇ, ਤਾਂ ਉਹਦਾ ਕੀ ਮਰਿਆਦਾ ਹੈਗੀ ਆ, ਉਹ ਕਿਵੇਂ ਕਰਨਾ, ਉਹ ਸਾਰੀਆਂ ਚੀਜ਼ਾਂ ਆਪੋ ਆਪਣੇ ਧਰਮ ਮੁਤਾਬਕ ਹੁੰਦੀਆਂ ਨੇ। ਅਤੇ ਇਸ ਤੋਂ ਬਾਹਰ ਜੋ ਹੁੰਦਾ ਨਾ, ਉਹ ਕਈ ਵਾਰ ਕਹਿੰਦੇ ਹੁੰਦੇ ਨਾ ਵਿਆਹ ਬਹੁਤ ਮਹਿੰਗੇ ਪੈ ਜਾਂਦੇ ਨੇ, ਅਤੇ ਇਸੇ ਕਰਕੇ ਫਿਰ ਸਟਰੈਸ ਵੀ ਹੁੰਦਾ ਵੀ ਹਾਏ ਹੁਣ ਇਹ ਵਿਆਹ 'ਚ ਸਾਰਾ ਕੁਛ ਪੂਰਾ ਹੋ ਜੇ, ਕੋਈ ਨਾਰਾਜ਼ ਨਾ ਹੋ ਜੇ। ਨਾਰਾਜ਼ਗੀਆਂ ਵੀ ਤਾਂ ਹੀ ਹੁੰਦੀਆਂ ਜਦੋਂ ਇੰਨਾ ਕੁਛ ਆਪਾਂ ਉਹਨਾਂ ਨੂੰ ਗਿਝਾਇਆ ਹੁੰਦਾ।
ਜਦੋਂ ਆਪਾਂ ਕਿਸੇ ਨੂੰ ਕਿਸੇ ਦਾ ਪਹਿਲਾਂ ਕੋਈ ਵਧੀਆ ਵਿਆਹ ਦੇਖਿਆ ਜਾਂ ਗਏ, ਫਲਾਨਿਆਂ ਨੇ ਤਾਂ ਇਹ ਕੀਤਾ ਸੀ, ਇਹਨਾਂ ਨੇ ਤਾਂ ਇਹ ਕੀਤਾ ਨਹੀਂ, ਅਤੇ ਬੜੇ ਸਾਰੇ ਮਸਲੇ ਹੁੰਦੇ ਨੇ। ਸੋ ਆਪਾਂ ਇਸ ਵੱਲ ਵੀ ਧਿਆਨ ਦੇਈਏ, ਇਸ ਗੱਲ ਵੱਲ ਵੀ। ਵਿਆਹ ਤਾਂ ਲੈ ਦੇ ਕੇ ਇੱਕ ਦੋ ਪਰਿਵਾਰਾਂ ਦਾ ਮਿਲਣਾ, ਦੋ ਜੀਆਂ ਦਾ ਮਿਲਣਾ। ਉਹ ਜੀਅ ਆਪਸ 'ਚ ਇੱਕ ਦੂਜੇ ਨੂੰ ਪਸੰਦ ਕਰਦੇ ਆ, ਇੱਕ ਦੂਜੇ ਨਾਲ ਰਹਿਣਾ ਚਾਹੁੰਦੇ ਆ, ਉੱਥੇ ਮਾਪਿਆਂ ਨੂੰ ਜ਼ਰੂਰ ਸਹਿਮਤੀ ਦੇਣੀ ਚਾਹੀਦੀ ਆ। ਵਿਆਹਾਂ ਨੂੰ ਇੰਨਾ ਕੁ ਅਸੀਂ ਅੱਗੇ ਲੈ ਜਾਈਏ ਕਿ ਬੱਚਿਆਂ ਦੀ ਖੁਸ਼ੀ ਲਈ ਉਹਨਾਂ ਦੀਆਂ ਰਾਵਾਂ ਸਲਾਹਾਂ ਨੂੰ ਮੁੱਖ ਰੱਖੀਏ, ਫਿਰ ਆਪ ਵੀ ਉਹਦੇ ਵਿੱਚ ਸ਼ਾਮਲ ਹੋਈਏ, ਅਤੇ ਬਾਕੀ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕਿਸੇ ਹੋਰ ਨੂੰ ਪ੍ਰੈਸ਼ਰ ਹੇਠ ਵੀ ਰੱਖ ਸਕਦੀਆਂ। ਸੋ ਅੱਜ ਦੀ ਗੱਲਬਾਤ ਇਹੀ ਮੇਰੇ ਦਿਮਾਗ 'ਚ ਆ ਰਹੀ ਸੀ, ਅਤੇ ਜੇ ਚੰਗੀ ਲੱਗੀ ਤਾਂ ਤੁਸੀਂ ਆਪਣੇ ਕਮੈਂਟਸ ਜ਼ਰੂਰ ਲਿਖਿਓ, ਮੈਨੂੰ ਉਡੀਕ ਰਹੂਗੀ। ਸਤਿ ਸ਼੍ਰੀ ਅਕਾਲ।